ਕੋਮਲ ਆ ਗਈ ਆ YouTube ਫੈਮਿਲੀ ਉਹ ਪਰਸ ਰੱਖਦੀ ਪਈ ਆ। ਮੂੰਹ ਧਿਆਨੇ ਲੱਗੀ ਹੋਈ ਆਰਾਮ ਨਾਲ।
ਹੈਲੋ।
ਕਿਵੇਂ ਸ਼ਨ ਸ਼ਨ ਕਰਦੀ ਆਉਣੀ ਆ?
ਹਾਂਜੀ ਐਵੇਂ ਹੀ ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਹਾਂਜੀ ਵਧੀਆ ਤੁਸੀਂ ਸੁਣਾਓ?
ਵਧੀਆ ਸਾਡੇ ਵੀ।
ਹਲੋ ਤੁਹਾਡਾ ਗਿਫਟ।
ਹੈ ਗਿਫਟ ਹੈ ਕੀ?
ਇਹ ਵੇਖੋ ਖੋਲ ਕੇ।
ਗਿਫਟ ਗਿਫਟ ਅੱਛਾ ਚੂੜੀਆਂ, ਲਾਲ ਹਰੀਆਂ ਚੂੜੀਆਂ।
ਹਾਂਜੀ।
ਫਿਰ ਭੂਆ ਨੂੰ ਲਿਆ ਹੀ ਦਿੱਤੀਆਂ, ਜਿਹੋ ਜਿਹੀਆਂ ਭਤੀਜੀ ਨੇ ਪਾਈਆਂ, ਉਹੋ ਜਿਹੀਆਂ ਹੀ ਭੂਆ ਦੀਆਂ।
ਹੋਰ ਮੈਂ ਕਿਹਾ ਭੂਆ ਵਾਸਤੇ ਵੀ ਲੈ ਜਾਈਏ ਭੂਆ ਰੁੱਸ ਨਾ ਜਾਏ।
ਸਹੀ ਗੱਲ ਆ, ਤੇ ਸਾਰੀ ਗੱਲ ਤੇਰੀ ਮਾਂ ਤੇ ਹੀ ਆ ਜਾਣੀ ਸੀ।
ਸਹੀ ਗੱਲ ਏ।
ਮਾਂ ਵਿਚਾਰੀ ਚੱਕੀ ਚ ਪੀਸੀ ਜਾਂਦੀ।
ਸਹੀ ਗੱਲ ਆ ਤਾਂ ਕਰਕੇ
ਜੇ ਤੂੰ ਆਪਦੀਆਂ ਵਧੀਆ ਲੈ ਆਉਂਦੀ, ਮੇਰੀਆਂ ਘਟੀਆਂ ਲੈ ਆਉਂਦੀ ਤੇ ਮਕਾਲ ਫਿਰ ਵੀ ਪੈ ਜਾਣੀ ਸੀ।
ਸਹੀ ਗੱਲ ਏ ਫਿਰ ਮੈਂ ਤਾਂ ਇੱਕੋ ਜਿਹੀਆਂ ਹੀ ਲੈ ਕੇ ਆਈ ਆ।
ਠੀਕ ਆ, ਚਲੋ ਵੀ ਮੈਨੂੰ ਤਾਂ ਸਵੇਰੇ ਸਵੇਰੇ ਮਿਲ ਗਿਆ ਸੌਣ ਦਾ ਗਿਫਟ।
ਹਾਂਜੀ।
ਗਿਫਟ ਤਾਂ ਸਾਨੂੰ ਮਿਲ ਗਿਆ ਸਵੇਰੇ ਸਵੇਰੇ ਅੱਜ ਹੈ।
ਹਾਂਜੀ।
ਤੇ ਆਹ ਗਿਫਟ ਜਿਹੜਾ ਸਾਨੂੰ ਇਹ ਰੋਜ਼ ਮਿਲਦਾ ਹੈ, ਇਹਦੀ ਤਾਂ ਸਾਨੂੰ ਹੁਣ ਆਦਤ ਹੀ ਪੈ ਗਈ ਆ।
ਸਹੀ ਗੱਲ ਏ। ਹਾਂਜੀ।
ਓਨੇ ਹੀ ਬਾਹਰ ਬਾਲਕਨੀ ਚ, ਓਨੇ ਹੀ ਸਟੈਂਡ ਤੇ, ਓਨੇ ਹੀ ਇੱਥੇ, ਓਨੇ ਹੀ ਧੋਣ ਵਾਲੇ ਪਏ ਹੋਏ ਆ।
ਉਹ ਨਹੀਂ ਉਹਨੇ ਹੀ ਇੱਧਰ ਪਏ ਹੋਏ।
ਤੇ ਅੱਜ ਜੇ ਚਾਦਰਾਂ ਚੂਦਰਾਂ ਵਿਛਾਉਣੀਆਂ ਬੈੱਡਾਂ ਦੀਆਂ, ਖਲਾਰੇ ਖਲੂਰੇ ਉਵੇਂ ਹੀ ਆ, ਭਾਂਡੇ ਭੁੰਡੇ ਬਾਕੀ ਤਾਂ ਸਾਰੇ ਧੋ ਲਿਆ, ਕੱਪ ਪਤਾ ਨਹੀਂ ਕਿਵੇਂ ਰਹਿ ਗਿਆ। ਤੇ ਹੁਣ ਸਰਦਾਰ ਸਾਹਿਬ ਦਾ ਆਰਡਰ ਆ ਗਿਆ ਵੀ ਚਾਹ ਦਾ।
ਹਾਂਜੀ।
ਤੇ ਰੋਟੀ ਪਾਣੀ ਦਾ ਅੱਜ ਮੈਂ ਕਰ ਲਿਆ ਸਾਰਾ, ਨਿਬੇੜ ਲਿਆ। ਆ ਦੁੱਧ ਦੁੱਧ ਧਰਨਾ ਹੈ ਤੇ ਆਪਣੀ ਸਫਾਈ ਬਸ ਰਹਿ ਗਈ।
ਹਾਂਜੀ।
ਤੇ ਅੱਜ ਤੈਨੂੰ ਪਤਾ ਕੋਮਲ, ਅੱਜ ਕੀ ਮਤਲਬ ਚਾਹ ਕਾਹਦਾ, ਚਾਹ ਦਾ ਆਰਡਰ ਕਿਉਂ ਆਇਆ ਹੈ?
ਠੀਕ ਹਾਂਜੀ।
ਦੱਸਦੀ ਆ ਮੈਂ ਤੈਨੂੰ, ਕੈਮਰਾ ਫੜੀ ਉਧਰ।
ਕਿਉਂ?
ਸਤਿ ਸ਼੍ਰੀ ਅਕਾਲ YouTube ਫੈਮਿਲੀ, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਤੇ ਆਪਾਂ ਵੀ ਬਿਲਕੁਲ ਠੀਕ ਠਾਕ ਆ। ਤੇ ਅੱਜ ਆਪਣਾ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਸੀਜ਼ਨ ਸਟਾਰਟ ਹੋ ਗਿਆ ਹੈ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣਾ ਹੁਣ ਸੀਜ਼ਨ ਸਟਾਰਟ ਹੋ ਜਾਣਾ ਅੱਗੇ, ਜਿਵੇਂ ਅੱਸੂ ਕੱਤੇ ਤੋਂ ਪ੍ਰੋਗਰਾਮ ਸ਼ੁਰੂ ਹੋ ਜਾਂਦੇ, ਹੁਣ ਬੁਕਿੰਗ ਹੋ ਰਹੀ ਆ ਤੇ ਨਾਲ ਨਾਲ ਆਪਾਂ ਪੈਲਸ ਦੀ ਜਿਹੜੀ ਆ ਉਹ ਤਿਆਰੀ ਸ਼ੁਰੂ ਕਰਨੀ ਆ।
ਹਾਂਜੀ।
ਤੇ ਕਾਊਂਟਰ ਬਣਾਉਣ ਲੱਗੇ ਆ ਨਿਊ, ਤੇ ਉਹਦੇ ਲਈ ਅੱਜ ਆਪਣੇ ਮਿਸਤਰੀ ਸਾਹਿਬ ਆ ਚੁੱਕੇ ਤੇ ਉਹਨਾਂ ਲਈ ਚਾਹ ਧਰੀ ਜਾ ਰਹੀ ਆ।
ਹਾਂਜੀ।
ਤੇ ਫਿਰ ਆਪਣਾ ਕੰਮ ਹੁਣ ਜਿਵੇਂ ਜਿਵੇਂ ਕਰਾਂਗੇ ਤੁਹਾਨੂੰ ਦਿਖਾਇਆ ਕਰਾਂਗੇ, ਥੋੜਾ ਥੋੜਾ ਕੋਸ਼ਿਸ਼ ਕਰਾਂਗੇ।
ਹਾਂਜੀ।
ਤੇ ਬੜੀ ਖੁਸ਼ੀ ਜੀ ਹੁੰਦੀ ਪਈ ਵੀ ਅੱਜ ਸਾਡਾ ਵੀ ਗਰਮੀਆਂ 'ਚ ਵਿਹਲੇ ਵਿਹਲੇ ਜੇ ਰਹੀਦਾ ਨਾ, ਤੇ ਸਿਆਲ 'ਚ ਇੱਥੇ ਰੌਣਕਾਂ ਲੱਗੀਆਂ ਰਿਹਾ ਕਰਨਗੀਆਂ ਹੁਣ, ਤੇ ਜੀ ਲੱਗਾ ਰਿਹਾ ਕਰੂਗਾ ਆਪਣਾ।
ਸਹੀ ਗੱਲ ਆ। ਹਾਂਜੀ। ਸਹੀ ਗੱਲ ਆ। ਕਦੀ ਉਹ ਕਦੀ ਬਰਾਤ ਵਿਆਹ ਵਾਲੀ ਕੁੜੀ ਵੇਖ ਲਈ ਕਦੀ ਵਿਆਹ ਵਾਲਾ ਮੁੰਡਾ ਵੇਖ ਲਿਆ ਹਨਾ ਕਦੀ ਬਰਾਤੀ ਵੇਖ ਲਏ।
ਮੁੰਡਾ ਵੇਖ ਲਿਆ, ਸਹੀ ਗੱਲ, ਸਹੀ ਗੱਲ ਹੈ। ਤੇ ਪਲੀਜ਼ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਜਿਹੜੇ ਆਪਣੇ ਚੈਨਲ ਤੇ ਨਵੇਂ ਆ ਤੇ ਸਬਸਕ੍ਰਾਈਬ ਕਰੋ ਤੇ ਮੇਰੇ ਚੈਨਲ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ। ਤੇ ਵਲੌਗ ਤੁਹਾਨੂੰ ਵੇਖ ਕੇ ਕਿਵੇਂ ਦੇ ਲੱਗਦੇ, ਲਾਈਕ ਕਮੈਂਟ ਸ਼ੇਅਰ ਕਰਕੇ ਆਪਣਾ ਪਿਆਰ ਜ਼ਰੂਰ ਦਿਓ ਤੇ ਇਸੇ ਤਰ੍ਹਾਂ ਹੀ ਦਿੰਦੇ ਰਹੋ। ਤੇ ਅੱਜ ਦਾ ਵਲੌਗ ਇੱਥੋਂ ਹੀ ਆਪਣਾ ਸ਼ੁਰੂ ਹੁੰਦਾ ਹੈ ਤੇ ਸਾਰੇ ਦਿਨ ਦੀ ਰੁਟੀਨ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ।
ਤੇ ਇੱਥੇ ਖੁਸ਼ ਸਕੂਲੋਂ ਆ ਕੇ ਕਹਿ ਰਿਹਾ ਸੀ ਕਿ ਮੈਂ ਆਪਣੀ ਕਿੱਟ ਲਿਆਉਣੀ ਆ ਕ੍ਰਿਕਟ ਦੀ ਤੇ ਅਸੀਂ ਜਾ ਰਹੇ ਸੀ ਲੈਣ ਕ੍ਰਿਕਟ ਦੀ ਕਿੱਟ। ਤੇ ਇਹ ਨੀਚੇ ਦੇਖ ਲਓ, ਆਹ ਕੰਮ ਚੱਲਦਾ ਪਿਆ ਸੀ, ਮੈਂ ਕਿਹਾ ਦਿਖਾ ਦਿੰਨੇ ਆ। ਤੇ ਉਸ ਤੋਂ ਬਾਅਦ ਅਸੀਂ ਇਹ ਮੈਨੂੰ ਛੱਡ ਗਏ ਮੰਮੀ ਕੋਲ ਤੇ ਇਹ ਫਿਰੋਜ਼ਪੁਰ ਗਿਆ ਸੀ ਖੁਸ਼ ਤੇ ਖੁਸ਼ ਦੇ ਪਾਪਾ ਤੇ ਮੈਂ ਰੁਕੀ ਮੰਮਾ ਕੋਲ।
ਆਪਦੇ ਘਰੇ ਗਏ ਤੇ ਬੂਹੇ ਖੁੱਲੇ ਹੀ ਨਹੀਂ ਗਏ। ਇੱਧਰ ਬੂਹੇ ਖੁੱਲੇ ਹੀ ਨਹੀਂ।
ਆ ਕਮਾ ਹੈ ਇਹਨੂੰ।
ਲੈ ਵੇਖ ਲੋ ਗਾਈਜ਼ ਆਪਦੇ ਘਰੇ ਗਏ ਤੇ ਬੂਹੇ ਬੰਦ ਵੈਰੀ ਗੁੱਡ
ਚੱਲ ਚਲੀ ਹੁਣ।
ਮੈਨੂੰ ਟੈਨਿੰਗ ਹੋ ਜਾਣੀ ਖੜੀ ਖੜੀ।
ਚੱਲ।
ਓਕੇ ਬਾਏ ਤੇ ਗਾਈਜ਼ ਅਸੀਂ ਪਹੁੰਚ ਚੁੱਕੇ ਹਾਂ ਫਿਰੋਜ਼ਪੁਰ ਪੰਜਾਬ ਪੁਲਿਸ। ਤੇ ਸਾਹਮਣੇ ਜਾ ਰਹੀ ਹੈ ਫੁੱਲਾਂ ਵਾਲੀ ਗੱਡੀ ਵਿਆਹ ਲਈ ਦੋ ਥਾਰਾਂ ਇਕੱਠੀਆਂ ਬਲੈਕ ਤੇ ਗ੍ਰੇ
ਹੂੰ।
ਤੇ ਅਸੀਂ ਪਹੁੰਚ ਚੁੱਕੇ ਹਾਂ ਮ- ਫਿਰੋਜ਼ਪੁਰ। ਦੇਖ ਸਕਦੇ ਹੋ।
ਹੂੰ।
ਇਹ ਕੀ?
ਪਤਾ ਨਹੀਂ।
ਪਤਾ ਨਹੀਂ ਝਾੜੀਆਂ ਕੋਲ ਜਮ ਲੱਗਾ।
ਹੂੰ ਮੈਂ ਕਾਲਜ ਤੇ
ਇਨ ਥਾਣਾ।
ਹੂੰ।
ਫਿਰੋਜ਼ਪੁਰ। ਥਾਣਾ। ਠਾ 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 ਥਾਣਾ।
ਹੂੰ ਕਿਵੇਂ ਆ? ਹੂੰ?
ਹਾਂ ਸਹੀ ਲੱਗਣਾ ਮੈਨੂੰ ਬੋਲੀ ਨਹੀਂ
ਉਹ ਤੁਰ ਕੇ ਦੇਖ ਤੁਰ ਕੇ। ਇਹ ਸਹੀ ਹੈ। ਦੇਖ ਲੈ। ਹੂੰ ਆ ਦੇਖਿਆ ਪਾ ਹੈਲਮਟ।
ਬੋਲੀ ਤੇ ਸਹੀ ਹੈ।
ਆ ਖੋਲਿਆ ਹੀ ਮੜਾ ਪਰਨਾ ਸੀ ਵੱਡਾ ਨਾ।
ਉਹ ਬਸ ਸੈਟਿੰਗ ਕਰਕੇ ਪਾਣਾ
ਸੈਟਿੰਗ ਕਰਨੀ ਪੈਣੀ ਹੈ। ਇਹ ਛੋਟਾ
ਹੈ? ਛੋਟਾ ਤਾਂ ਨਹੀਂ?
ਬੜਾ ਸਾਈਜ਼ ਹੈ। ਇਸ ਤੋਂ ਵੱਡਾ ਲੈਣਾ ਤਾਂ ਵੱਡਾ ਦੇ ਦਾਂਗਾ।
ਦਿਖਾਈ।
ਵੱਡਾ ਦੇ ਫਿਰ। ਇਹਨੂੰ ਫੁੱਲ ਸਾਈਜ਼ ਦੇ ਦੇ।
ਹਾਂ ਪਰ ਪਰ ਨਹੀਂ ਹੈ।
ਬੰਦਾ ਸਾਡਾ ਡੰਗਰ ਹੀ ਹੈ।
ਹਾਂ ਹਾਂ।
ਹਾਂ ਕਿਵੇਂ ਪੈੜ ਹੁਣ?
ਬੈਡ ਆ ਸਹੀ ਹੈ। ਸਹੀ ਕੋਈ ਹੋਰ
ਹੈਂ? ਹੂੰ। ਨਾ ਬਾਕੀ ਸਮਾਨ ਨਿਕਾ ਨਿਕਾ ਹੈਲਮਟ ਪੈਡਸ ਸ਼ੂਜ਼। ਲੈਣੇ ਸ਼ੂ?
ਕੰਮ ਮਾਡਲ ਹੈ ਕੰਮ ਮਾਡਲ ਹੈ।
ਆ ਸਪੋਰਟ ਸ਼ੂ ਨੇ ਇਹਦੇ ਚ
ਇਹ ਸਾਰੇ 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 ਜਿਹੜਾ ਲੈਣਾ ਅਲੱਗ ਮਾਡਲ ਹੈ। ਟੈਨਸ਼ਨ ਨਾ ਲੈ ਕਿਰਕਟ ਅਲੱਗ ਦਾਮ ਹੈ।
ਐ ਪੂਰੀ।
ਹੂੰ।
ਤੇ ਗਾਇਜ਼ ਆਪਾਂ ਇੱਥੇ ਆਈਸਕ੍ਰੀਮ ਲਈ ਸੀ ਹੁਣੇ ਹੁਣੇ ਇੱਥੋਂ। ਮੈਂ ਚਾਕਲੇਟ ਲਈ ਤੇ ਡੈਡ ਨੂੰ ਬਟਰਸਕੌਚ।
ਆ ਜਾ ਆ ਜਾ ਆ ਜਾ, ਆ ਗਿਆ ਪਿੱਠੂ ਵਾਲਾ।
ਕਿੱਥੋਂ ਲੱਗਾ
ਜਿਵੇਂ ਫੌਜੀ ਨਹੀਂ ਹੁੰਦਾ।
ਆ ਗਏ ਡਿਊਟੀ ਤੋਂ ਵਾਪਸ।
ਤੁਹਾਡਾ ਭਲਾ ਤੁਹਾਡਾ ਭਲਾ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬੇਬੇ ਨੇ ਕਦੋਂ ਦਾ ਬੂਹਾ ਖੁਲ੍ਹਾਤਾ, ਬੇਬਿਆਂ ਦੀ ਬੂਹਾ ਖੋਲ੍ਹਣੀ, ਬਾਹਰ ਨਾ ਖੜੇ ਰਹਿ ਜਾਣ।
ਆਹੋ।
ਬਾਹਰ ਹੋਣਾ ਖੜੇ ਰਹਿ
ਬੇਬੇ ਦੀ ਡਿਊਟੀ, ਬੇਬੇ ਨੂੰ ਇਹ ਹੈ ਨਾ ਅੱਗੇ ਵੱਡੀ ਦੂਜੀ ਬੇਬੇ ਆਂਦੀ ਹੁੰਦੀ ਸੀ।
ਆਹੋ ਅੱਗੇ ਵਿਚਾਰੀ ਉਹ ਆਂਦੀ ਹੁੰਦੀ
ਅੱਗੇ ਉਹਨੇ ਡੀਕਣਾ।
ਦੂਸਰਾ ਮੰਜਾ ਦੂਸਰਾ ਮੰਜਾ ਮੰਨ ਲਿਆ ਮੈਂ।
ਆਹ ਸਹੀ ਗੱਲ।
ਹੂੰ।
ਬੇਬੇ ਦੇ ਮਾਮਾ ਮੰਜਾ ਮੰਗ ਰਿਹਾ।
ਹੋਰ ਚੱਲ ਸਾਨੂੰ ਬੇਬੇ ਦੀ ਕਮੀ ਨਾ ਮਹਿਸੂਸ ਹੋਊਗੀ, ਹਨਾ ਬੇਬੇ?
ਉਹਨੇ ਹੁਣ ਸਮਾਨ ਬੇਬੇ ਨੇ ਸਾਰਾ ਵੇਖਣਾ ਸੀ।
ਉਹ ਵੀ ਐ ਆਪਦੇ ਸਮਾਨ ਫਰੋਲੀ ਜਾਂਦੀ ਹੁੰਦੀ, ਇਹ ਵੀ ਵੇਖੀ ਲੱਗੀ, ਇਹ ਵੀ ਲੱਗੀ
ਆਹੋ ਨਾ।
ਮੈਂ ਅੱਗੇ ਆਖੀ ਜਾਂਦੀ ਦੀਦੀ ਨੂੰ ਕਿਤੇ ਰੰਗੀ ਕਿਤੇ ਰੱਖਦਾ ਮੇਰਾ ਤਾਂ ਬਿਸਤਰਾ ਉਹ ਬਿਸਤਰਾ ਤੇ ਉਹੀ ਮੰਜਾ।
ਰਹਿੰਦੀ ਆਪਦੀਆਂ ਪੋਟਲੀਆਂ ਜੀਆਂ, ਪੋਟਲੀਆਂ ਜੀਆਂ ਰੱਖੀ ਰੱਖਦੀ ਆਪਦੇ ਕੋਲੇ।
ਬੇਬੇ ਆ ਗਾਲ ਘੁੱਟ ਦੇ ਕਦੇ ਆਣ ਕੇ ਭਲਾ ਕੇ ਵੀ।
ਮੇਰੇ ਮੰਜੇ ਤੇ ਆ ਗਈ ਹੈ ਨਾ ਕੁੜਮਣੀ, ਆ ਕੇ ਬਹਿ ਗਈ।
ਕੰਟਰੋਵਰਸੀ ਵੀ ਹੈਗੀ ਸੀ ਨਾ ਥੋੜੀ ਜੀ
ਨਹੀਂ, ਹੁਣ ਤਾਂ ਬੇਬੇ ਨਾਲ ਬੜਾ ਦੁੱਖ ਸੁੱਖ ਕਰਦੀ।
ਹੁਣ ਤਾਂ ਨਹੀਂ ਨਾ ਜਿੱਦੇ ਵਿਆਹ ਹੋ ਗਿਆ ਦਵਿੰਦਰ ਦਾ ਇਹਨਾਂ ਨੂੰ ਮੈਂ ਸੂਟ ਦਿੱਤੇ ਨੇ ਸਾਰਿਆਂ ਨੂੰ ਪਹਿਲੇ ਵਾਰ।
ਹੂੰ। ਆਹੋ।
ਤੇ ਜਦੋਂ ਮੈਂ ਆਈ ਪਾਠ ਕਰਾਇਆ ਤੇ ਲੈ ਆਇਆ ਵੀ ਹੁਣ ਵਿਆਹ ਤੋਂ ਮੁੜ।
ਹੂੰ।
ਨੀ ਭੈਣ ਜੀ ਮੈਂ ਇੱਕ ਨਾ ਗੱਲ ਕਹਾਂ ਤੈਨੂੰ ਤੂੰ ਗੁੱਸਾ ਤਾਂ ਨਹੀਂ ਕਰਦੀ?
ਹੂੰ।
ਹੂੰ।
ਮੈਂ ਆਖਿਆ ਨਹੀਂ ਕਰਦੀ।
ਹੂੰ।
ਤੇ ਆਂਦੀ ਕਿ ਸਾਰੀਆਂ ਨੂੰ ਸੂਟ ਦਿੱਤੇ ਮੈਨੂੰ ਸੂਟ ਨਹੀਂ ਦਿੱਤਾ।
ਅੱਛਾ।
ਮੈਂ ਕਿਹਾ ਮੈਂ ਲੈ ਲੂੰ ਤੈਨੂੰ ਸੂਟ ਕੋਈ ਨਹੀਂ ਫੇਰ ਕੀ ਹੋਇਆ ਤੂੰ
ਹੂੰ।
ਹਾਂ, ਮੈਂ ਕੋਲ ਹੀ ਸੀਗੀ।
ਪੋਤੇ ਦਾ ਪੋਤੇ ਦਾ ਵਿਆਹ
ਉਹ ਕਹਿ ਦਿੰਦੀ ਹੁੰਦੀ ਮਿੰਟ 'ਚ
ਹਾਂ, ਕਹਿੰਦੀ ਭੈਣ ਆਪਦੀ ਧੀ ਨੂੰ ਵੀ ਸੂਟ ਦੇਤਾ, ਦੋਹਤੀ ਨੂੰ ਵੀ ਦੇਤਾ, ਤੇ
ਕੀਤਾ।
ਸਾਰੀਆਂ ਗਿਣੀਆਂ ਕਿ ਕਹਿੰਦੀ ਮੈਨੂੰ ਛੱਡ
ਮਾਸੀ ਸੀਰਾਂ ਦਾ ਵੀ ਗਿਣਿਆ, ਮਾਸੀ ਸੀਰਾਂ ਨੂੰ ਵੀ, ਨੂੰਹਾਂ ਨੂੰ ਵੀ ਦੇਤੇ ਸੂਟ ਤੂੰ, ਤੇ ਮੇਰਾ ਤੈਨੂੰ ਚੇਤਾ ਹੀ ਭੁੱਲ ਗਿਆ ਸੀ। ਤੇ ਬੇਬਿਆਂ ਦੀ ਲੈ ਫਿਰ ਕੀ ਭੈਣ, ਹੁਣ ਜਿੱਦਣ ਮੈਂ ਆਈ ਤੇਰਾ ਤੇਰਾ ਵੀ ਬਣਾ ਲਿਆਉਂਗੀ।
7500
ਤੁਹਾਡਾ ਭਲਾ ਜੇ ਥਾਪਿਆਂ ਦਾ ਹੀ ਸੱਤ ਹਜ਼ਾਰ ਲਾਇਆ ਐ ਜਦ ਗੋਡਾ ਜਿਹਾ ਇੱਥੇ ਪਿਆ ਸੀ ਤੇਰਾ।
ਹਜੇ ਆਖ ਦਿੰਦੇ ਆ ਮਾੜਾ ਜਿਹਾ ਕਿਤੇ ਪਿਓ ਕੁਛ ਆਖਦੇ ਐ ਆਉਂਦੇ ਸਿੱਧੇ।
ਛੋਟਾ ਹੋ ਗਿਆ।
ਹੂੰ ਹੂੰ।
ਇਹ ਬੈਟ ਵੀ ਲੈਣਾ ਸੀ ਯਾਰ ਤੋਂ।
ਹਾਂ, ਤੇ ਇਹ ਪਿਓ ਹੀ ਆ ਜਿਹੜੀਆਂ ਇੰਨੀਆਂ ਚੀਜ਼ਾਂ ਲੈ ਦਿੰਦੇ ਨੇ।
ਪਿਓ ਨੂੰ ਭਰਾ
ਪਿਓਾਂ ਦੇ ਸਿਰ ਤੇ ਹੀ ਇੰਨੀਆਂ।
ਬਾਲ ਪਾਤੀ ਸੀ ਉਹਨੇ।
ਜਦੋਂ ਭਾਵਾਂ ਅਸੀਂ ਵੇਲਾ ਜਾਇਦਾਦ ਖੁੱਲ੍ਹੀ ਸੀਗੀ, ਪਰ ਅਸੀਂ ਚੁੱਪ ਕਰਕੇ ਪਿਛਾਂਹ ਹੋ ਕੇ ਬੈਠੇ ਰਹਿਣਾ ਵੀ ਜਿਹੜੀ ਚੀਜ਼ ਮਿਲ ਜੂਗੀ ਉਹ ਫੜ ਲੈਣੀ।
ਆ ਬੂਟ।
ਆਹ ਦੱਸੋ ਕਿੰਨੇ ਦੀ ਹੋਊਗੀ ਬਾਲ? ਤੁੱਕਾ ਲਾ ਲੈਣ ਦੋ ਮੰਮੀ ਨੂੰ ਇੱਧਰ।
ਬੂਟ।
ਆਹ ਬਾਲ ਦੱਸੋ ਕਿੰਨੇ ਦੀ ਹੋਊਗੀ?
ਲੈ ਵੀ ਮੈਨੂੰ ਕਹ ਤੂੰ, ਮੈਨੂੰ ਲਿਪਸਟਿਕ ਦਾ ਤੁੱਕਾ ਲਵਾ, ਬਿੰਦੀ ਦਾ ਤੁੱਕਾ।
ਨਹੀਂ ਤੁੱਕਾ ਯਾਰ। ਨਹੀਂ ਨਹੀਂ ਤੁ ਤੁੱਕਾ ਕੋਈ ਲਾਓ ਤੁੱਕਾ।
ਹਾਂ।
ਬਾਲ ਆ।
ਸੂਟ ਘੱਟ ਨਹੀਂ ਦਿੰਦੇ ਮੈਨੂੰ।
ਹੋਣੀ ਕੋਈ ਦੋ ਢਾਈ ਸੌ ਦੀ ਹੋਊਗੀ।
ਐ ਵੇ ਤੂੰ ਆਦੀ ਮੰਮੀ ਨੂੰ ਪੁੱਛ ਤੂੰ ਆਹ ਤੂੰ ਤੇਰੀ ਮੰਮੀ ਨੇ
ਹੂੰ, ਸੌ ਡੇਢ ਸੌ ਦੀ ਹੋਊਗੀ।
ਸਾਢੇ ਤਿੰਨ ਸੌ।
ਤੇ ਫਿਰ ਮੈਂ ਲਾਗੇ ਤਾਗੇ ਤੇ ਹੈਗੀ ਸੀ ਢਾਈ ਸੌ ਤੇ।
ਨਾ।
ਇਹ ਬੜੀ ਭੈੜੀ ਹੁੰਦੀ ਜਿਹਦੇ ਵੱਜ ਗਈ ਮੁੜ ਕੇ ਵੇਖ ਕੇ ਬਲਜੀਤ ਹੋਣਾਂ ਨੂੰ ਪੁੱਛ।
ਵੱਜੀ ਸੀ ਨਾ ਮਾਮੇ ਦੇ।
ਆਹੋ, ਤੁਹਾਡੇ ਗਵਾਂਢੀਆਂ ਦਾ ਵੀ ਅਸੀਂ ਤਾਂ ਨੁਕਸਾਨ ਕਰ ਚੱਲੇ ਸੀ ਭੈਣ ਜੀ।
ਹੱਸ ਨਹੀਂ। ਐ ਵਿਚਾਰੀ ਮਾਸੀ ਮਹਿੰਦਰ ਕੌਰ ਦਾ ਹੱਥ ਤੋੜਤਾ ਸੀ।
ਹੈਂ, ਸਾਡੇ ਤਾਂ ਤੁਸੀਂ ਪਹਿਲਾਂ ਹੀ ਤੁਸੀਂ ਇਲਜ਼ਾਮ ਲਾਉਣ ਲੱਗ ਪਏ ਜੇ।
ਬਲਜੀਤ ਬਲਜੀਤ ਕੋਠੇ ਤੇ ਚੜ੍ਹ ਕੇ ਤਾਂ ਭੱਜ ਥੱਲੇ ਉਤਰਿਆ।
ਹੈ ਮੰਮੀ ਹੈ ਮੰਮੀ ਤੇਰੇ ਗਵਾਂਢੀਆਂ ਨੇ ਤਾਂ ਰਬੜ ਦੀ ਵੀ ਬਹੁਤ ਨੁਕਸਾਨ ਕਰਦੀ ਇਹ ਤਾਂ ਅਸੀਂ ਇੱਥੇ ਖੇਡਣਾ ਹੀ ਨਹੀਂ ਹੈ ਨਾ ਖੁਸ਼।
ਹਾਂ।
ਤੇ ਹੋਰ।
ਲੈ।
ਖੁਸ਼ ਦਾ ਤੈਨੂੰ ਸਭ ਤੋਂ ਵਧੀਆ ਚੀਜ਼ ਵਿਖਾਉਣਾ।
ਇਹਦੇ ਨਾਲ ਹੱਸ ਤੋੜ ਕੇ ਗਏ ਸੀ ਮਾਸੀ ਮਹਿੰਦਰ ਕੋਲ। ਉਹ ਵਿਚਾਰੀ
ਉਹ
ਲੈ।
ਕਿੰਨਾ ਚਿਰ ਜਿਉਂਦੀ ਰਹੀ।
ਵੇਖੋ ਉਧਰ।
ਕਿ ਬੈਗ ਆਪ ਲਿਆ ਜੀ।
ਇਹ 1100 12 1200 ਦਾ।
ਵੱਖਰਾ।
ਚੱਲ ਇਹ ਜਦੋਂ ਤੂੰ ਤੂੰ ਮਹੀਨਾ ਕੁ ਖੇਡਣਾ ਬਾਅਦ ਵਿੱਚ ਇਹਦੇ ਚ ਜਿੰਨੇ ਸਾਰੇ ਵੇਸਟ ਕੱਪੜੇ ਪਾ ਕੇ ਰੱਖਿਆ ਕਰਾਂਗੇ।
ਕੁੜੀ ਮੈंने ਅੱਗੇ ਬੜਾ ਕਰਤਾ।
ਧੋਣ ਵਾਲੇ।
ਨਿੱਕੀ ਜਿਹੀ ਅਲਮਾਰੀ ਬਣ ਗਈ।
ਧੋਣ ਵਾਲੇ ਕੱਪੜੇ ਨਹੀਂ ਇਹਦੇ
ਇਹਦੇ ਚ ਮੈਲੇ ਕੱਪੜੇ ਪਾ ਕੇ ਰੱਖਿਆ ਕਰਾਂਗੇ।
ਇਹ ਟੋਕਰੀ ਮੈਲੇ ਕੱਪੜਿਆਂ ਦੀ ਆ।
ਇਹ ਸਾਡਾ ਸਟੋਰੇਜ ਬਣ ਜਾਊਗਾ ਸਟੋਰੇਜ ਬੈਗ।
ਐਵੇਂ ਸਟੋਰੀ ਬੈਗ ਬਣ ਜੂ।
ਬੈਗ ਹੋਰ ਵੀ ਹੈਗੇ ਪਰ ਇਹ ਥੋੜਾ ਵਧੀਆ ਬਣਿਆ।
ਤੇ ਤੂੰ ਤਾਂ ਮਹੀਨਾ ਕੀ ਖੇਡਣਾ ਏ, ਮਹੀਨਾ ਕੀ ਬੈਗ ਪਾ ਕੇ ਲਿਜਾਣਾ ਪਿੱਛੇ।
ਕਿੰਨੇ ਦਾ ਆਇਆ ਇਹ?
ਆ 1200 ਦਾ।
ਬੈਗ ਸਾਢੇ ਬਾਰਾਂ ਸੌ।
ਤੇ ਵਧੀਆ ਇਹੋ ਜਿਹਾ ਲੈ ਲੈ ਕੇ ਤੇ ਇਹਦੇ ਚ ਸਟੋਰੇਜ ਕੀਤੀ ਹੋਵੇ ਕਿੰਨਾ ਇਹ ਹਿਸਾਬ ਨਾਲ ਉੱਚਾ।
ਇੱਕ ਹੈਗਾ 6-700 ਦਾ ਪਰ ਉਹ ਵਧੀਆ ਨਹੀਂ ਬਹੁਤ।
2 ਫੁੱਟ ਤਾਂ ਉੱਚਾ ਹੀ ਹੋਣਾ ਹੈ ਹਨਾ।
ਐਡਾ ਸੇਮ ਸਾਈਜ਼ ਦਾ ਹੈਗਾ 600 ਦਾ।
ਇਹ ਆਵੇ ਅੰਦਰੋਂ ਦੂਜਾ ਬਣਿਆ ਨਾ ਸੌਫਟ
ਹੂੰ।
ਹਾਂ।
ਪਾਇਆ ਖੁੱਬਦਾ ਨਹੀਂ
ਵੀ ਜਿਵੇਂ ਕੱਪੜੇ ਪਾ ਕੇ ਜਿਵੇਂ ਆਪਾਂ
ਇਹਦੇ ਵਿੱਚ ਵੀ ਸਪੰਜ ਜੀ ਹੈ ਨਾ।
ਇੱਥੋਂ ਇੱਥੋਂ। ਆਸ ਬਣ ਜਾਵੇ।
ਹਾਂ।
ਨਹੀਂ ਆ।
ਮੰਮੀ ਕੱਪੜੇ ਪਾ ਕੇ ਤੇ ਐਵੇਂ ਸਟੋ- ਮਤਲਬ ਜਿਹੜੇ ਮੰਨ ਲਓ ਸਰਦੀ ਆ ਗਈ ਆ ਤੇ ਗਰਮੀ ਵਾਲੇ ਰੱਖਣੇ ਆ ਆਪਾਂ ਹਨਾ, ਇਹਦੇ ਚ ਪਾ
ਕ੍ਰਿਕੇਟ ਕੈਟ ਦੇਖੀ
ਹਾਂ।
ਕੇ ਤੇ ਬੈੱਡ 'ਚ ਰੱਖੇ ਹੋਣ।
ਰੱਖੇ ਹੁਣ ਬੈੱਡ 'ਚ ਨਾ ਇਹ ਖਿਲਰਦੇ ਨੇ ਨਾ ਇਹ ਖਿਲਾਰਾ ਨਹੀਂ ਖਿਲਰਦਾ।
ਕੋਈ ਖਲਾਰਾ। ਹਾਂ।
ਕੀ ਕਰਨਾ ਤੂੰ?
ਅੱਗੇ ਕਰਨ ਲੱਗਾ ਇਹਨੇ ਬੜਾ ਪਿੱਛੇ ਕਰਤਾ।
ਬੜੀ ਵਧੀਆ ਚੀਜ਼ ਹੈ।
ਬਹੁਤ ਵਧੀਆ ਚੀਜ਼ ਹੈ। ਇਹ ਤਾਂ ਟੇਚੀਆਂ ਨਾਲ ਵਧੀਆ।
ਹੂੰ। ਹੁਣ ਤਾਂ ਪੂਰਾ ਬਣ ਗਿਆ ਤੂੰ।
ਗੋਰੇ ਨਹੀਂ ਆ ਗਏ।
ਅੱਜ ਮੈਂ ਚੂੜੀਆਂ ਪਾ ਲਈਆਂ।
ਆ ਗਿਆ ਉਹ ਬਾਹਰ ਉਹਨੇ ਆਏ।
ਆਹ ਹੁਣ ਉਤਰੇ।
ਹੋਣੀ ਹੈ
ਛੇਤੀ ਆ ਗਏ ਵੈਸੇ।
ਕਿੱਥੇ ਗਏ ਸੀ?
ਛੇਤੀ ਆ ਗਏ।
ਐਤਵਾਰ ਤੇ ਗਏ।
ਹਾਂ ਤੇ ਅੱਜ ਸੱਤ ਦਿਨ
ਆਹ ਸੱਤ ਸੱਤਵਾਂ ਦਿਨ ਹੀ ਆ। ਇੰਨੇ ਕੁ ਦਿਨ ਤਾਂ ਲੱਗ ਹੀ ਜਾਂਦੇ।
ਕਿੱਥੇ ਗਏ ਸੀ?
ਇਹ ਮੌਸਮ ਨਹੀਂ
ਇਹ ਸਾਹਿਬ
ਅੱਛਾ ਗਏ ਸੀ ਨਾਲੇ ਆਂਦੇ ਸੀ ਕੈਂਸਲ ਹੋ ਗਈ ਸੀ।
ਨਹੀਂ ਗਏ ਚਲੇ।
ਨਹੀਂ ਚਲੇ ਗਏ ਸੱਤੀ ਦਿਨ ਹੀ ਆਏ ਅੱਜ ਹੋਣੀ ਆ ਵੀ ਆਂਦੇ ਅੱਜ।
ਅੱਛਾ।
ਹੂੰ।
ਹਾਂ।
ਜੱਸਾ ਹੋ ਗਿਆ ਨਾ?
ਨਹੀਂ ਦੱਸਿਆ
ਅੱਛਾ ਜੱਸਾ ਉਤਰਿਆ ਤੇ।
ਗਿਆ ਉਤਰਿਆ ਗਿਆ।
ਨਹੀਂ ਲੈ ਕੇ ਆਇਆ ਹੋਣਾ।
ਮੋਟਰਸਾਈਕਲ ਤੇ ਗਏ।
ਇੱਥੋਂ ਕਿਤੋਂ ਬਹਿ ਗਿਆ ਹੋਣਾ ਰਲ ਗਿਆ ਹੋਣਾ ਕਿਤੋਂ
ਹਾਂ ਕਿਤੋਂ ਰਲਿਆ
ਪਤਾ ਨਹੀਂ
ਹਨਾ ਜੱਸਾ ਤਾਂ
ਹੋਣਾ।
ਉਹ ਨਹੀਂ ਗਿਆ?
ਘਰੇ ਨਹੀਂ
ਗੁਰਜੀਤ ਗਿਆ ਨਾ?
ਗੁਰਜੀਤ ਦਾ ਗਿਆ ਉਹਨੇ ਸਟੋਰੀਆਂ ਵੇਖੀਆਂ ਮੈਂ।
ਗੁਰਜੀਤ ਗਿਆ। ਹਮ, ਗੁਰਜੀਤ ਗਿਆ ਜੰਟਾ ਗਿਆ ਗੋਰਾ ਗਿਆ ਤੇ ਇੱਕ
ਵਾਜਾ
ਕਿੰਨੇ ਦਿਨ ਖੇਡਣਾ ਫਿਰ ਦੱਸ।
ਵਿਸ਼ਾਲ ਦਾ ਭਰਾ ਦੂਜਾ ਛੋਟਾ
ਹੈਂ?
ਹੁਣ ਕਰਾ ਦੇਣੀ ਸਾਲ ਦੀ ਐਡਮਿਸ਼ਨ
ਵਿਸ਼ਾਲ ਦਾ ਭਰਾ ਛੋਟਾ।
ਐ ਮੈਂ
ਵਿਸ਼ਾਲ ਨਹੀਂ ਗਿਆ?
ਨਹੀਂ ਛੋਟਾ ਗਿਆ।
ਓਏ ਤੇ ਮੇਰੀ ਨਾ ਪੋਚੇ ਕੌਣ ਲਵਾਊ ਫਿਰ?
ਠੀਕ।
ਤੇ ਹੋਰ ਮੁੰਡੇ ਚ ਵਾਹਵਾ ਆਏ ਮੈਂ ਤਾਂ ਊਂ
ਉਹ ਚਿਆ ਬੇਲਾ ਹੀ ਜਾਏ
ਪੋਚਿਆਂ ਵਾਲੀ
ਜਾਣਦੀ
ਆਹੋ ਹੁਣ ਨੰਗੇ ਕੰਮ ਫਰੀਦੇ ਦੇ ਵੀ ਮੈਨੂੰ।
ਰੱਖ ਲਾਂਗੇ।
ਹਾਂ।
ਮੈਂ ਤਾਂ ਪਹਿਲੋਂ ਰੱਖੀ ਸੀ ਫ੍ਰੀ ਵਿੱਚ।
ਇੱਕ ਨਵੀਂ ਪਨੀਰੀ ਜੀ ਨੂੰ ਮੈਂ ਤਾਂ ਜਾਣਦੀ।
ਨਹੀਂ ਇੱਥੇ ਆ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਫੌਜੀ ਨਹੀਂ ਤਿਆਰੀ ਕਰ ਦਿੰਦੇ ਲੜਾਈ 'ਚ ਜਾਣ ਲਈ।
ਹਾਂ ਤੇ ਫੌਜੀ ਵੀ ਆਏ ਹੁੰਦੇ ਉਹਨਾਂ ਤੇ ਟੋਕਰੀਆਂ ਆਈ
ਇਹ ਤਾਂ ਉਹੀ। ਕਮਾਂਡਰ ਸਾਹਿਬ।
ਉਹ ਵੀ ਬਸ ਫ਼ਰਕ ਇਹ ਉਹ ਵੀ ਇੰਡੀਆ ਸੇ ਖੇਡਦੇ ਤੇ ਮੈਂ।
ਇਹ ਐ ਲਾਇਆ ਪਲਾਸਟਰ ਲੱਗੇ ਹੁੰਦੇ ਬੜੇ।
ਆ ਲੈ ਫਿਰ ਇੱਕ ਪੱਟੀ ਹੋਰ।
ਇਹ ਉੱਤੇ ਲੱਗਣਾ।
ਹੈਂ? ਕਿੱਥੇ ਭਲਾ?
ਇੱਥੇ।
ਇੱਥੇ ਇੱਥੇ ਲੱਗਣਾ ਹੈ।
ਇਹਨੂੰ ਨੀ ਲੱਗਦਾ।
ਛਾਤੀ ਤੇ ਲੱਗਣਾ ਹੋਣਾ।
ਇੱਥੇ। ਉਹ ਪੁੱਠਾ ਲਾਈ ਜਾਂਦਾ ਮੈਂ।
ਇਹ ਕਰ ਪਸਲੀਆਂ ਤੇ ਆਂਦੇ ਪਸਲੀਆਂ
ਏਦਾਂ।
ਐ ਲੱਗਣਾ ਹਾਂ।
ਬਚਾਓ ਹਾਂ।
ਇੱਕ ਪਾਸੇ ਪਸਲੀਆਂ ਬਚਾਉਣੀਆਂ, ਦੂਜੇ ਪਾਸੇ ਭਲਾ ਪਾ
ਖੜਦਾ ਹੀ ਐ
ਐ ਰਾਈਟ ਸਾਈਡ ਹੀ ਅੱਗੇ ਆਉਂਦੀ ਨਾ।
ਅੱਛਾ।
ਐ ਖੜਨਾ ਹੈ।
ਆਹ ਤਾਂ ਲੈਫਟ ਸਾਈਡ ਇਹਦੀ।
ਨਹੀਂ ਛੱਡ
ਖੜਨਾ ਹੈ ਨਾ ਐ ਬਾਲ ਵੱਜੂ ਆ ਕੇ।
ਹੂੰ।
ਐ ਹੋਣਾ ਇੱਥੇ।
ਹਾਂ ਪਿੱਛੇ ਨੂੰ ਜ਼ਿਆਦਾ ਕਰਦੇ
ਤੇ ਪੈਡ ਵੀ ਪਾਵਾਂ ਹੁਣ।
ਥੋੜਾ ਜਿਹਾ ਪਰਾਂ ਨੂੰ ਜਾਈਦਾ।
ਆਪਾਂ
ਹਾਏ ਵੇ ਤੂੰ ਇਹ ਲਹਿੰਗਾ ਕਿਵੇਂ?
ਹਾਂ ਲੈ ਪਾਓ।
ਇੱਥੇ ਜਦੋਂ ਇੰਨਾ ਬੈਂਕ
ਤੈਨੂੰ ਘਬਰਾ ਨਾ ਪਊ।
ਇਹਦਾ ਕੱਪ ਪੈਣਾ।
ਦੱਸ।
ਇਹ ਜਦੋਂ ਬਾਲ ਵੱਜਦੀ ਨਾ ਇਹ ਅਸੀਂ ਖੇ- ਖੇਡਦੇ ਹੁੰਦੇ ਹਾਂ ਇਹ ਕੁੜੀ ਆ ਵਾ ਲੈਂਦਾ ਨਹੀਂ ਮੁੜ ਕੇ ਸਮਾਨ ਛੇਤੀ।
ਫਿਰ ਅਸੀਂ ਟੀਵੀ ਅੱਗੇ ਬਹਿ ਕੇ
ਇਹ ਉਹਦੇ
ਜਾਨ ਨਿਕਲ ਜਾਂਦੀ ਸਾਰੀ।
ਵੇਖਿਆ ਕਰਾਂਗੇ ਤੇਰਾ ਮੈਚ। ਮੰਮੀ ਨੇ ਕਹਿਣਾ ਉਹ ਖੁਸ਼ ਆ ਗਿਆ, ਉਹ ਖੁਸ਼ ਆ ਗਿਆ, ਖੁਸ਼।
ਜਿਹੜੀ ਮਾਂ ਜਿਹੜੀ ਮਾਸੀ ਮਨਜੀਤ ਦਾ ਮੁੰਡਾ ਨਾ ਉਹ ਵਿਚਾਰੀ ਭੱਜ ਗਈ ਮੁੜ ਕੇ ਇੱਧਰ ਦਿਹਾੜੀ
ਜੋ ਪਹਿਲੀ ਬਾਲ ਤੇ ਆਊਟ ਹੋ ਗਿਆ ਉਹ ਖੁਸ਼ ਗਿਆ ਉਹ ਖੁਸ਼ ਗਿਆ।
ਜੇ ਮਾਮੇ ਗੋਲੇ ਰੰਗ
ਚਲਾ ਜਾਂਦਾ।
ਫਿਰ ਮੰਮੀ ਨੇ ਫੋਨ ਲਾ ਕੇ ਗਾਲਾਂ ਕੱਢਣੀਆਂ, ਕੰਜਰਾ ਤੈਨੂੰ ਬਦਾਮ ਖਵਾਉਣ ਤੇ ਰਹੇ ਆ।
ਮਾਮੇ ਗੋਲੇ ਵਰਗਾ। ਮਾ ਮਾਮੇ ਗੋਲੇ ਵਰਗਾ ਜੇ ਵੇਂਦਾ ਹੋਵੇ ਤੇ ਜੇ ਆਊਟ ਹੋ ਗਿਆ ਤਾਂ ਕਹਿਣਾ ਭੈਣ ਚੋਰ ਕੁੱਤਾ। ਕਾ ਹੋਇਆ ਸੀ ਉਹਨੇ ਨਾ।
ਗਾਲਾਂ ਤੇ ਵੇਖ।
ਮਾਮੀ ਆਂਦੀ ਦੀ ਸੁਖਜੀਤ।
ਬੜੀਆਂ ਗਾਲਾਂ ਪੈਂਦੀਆਂ ਈ ਜਦੋਂ
ਉਹਨੇ ਨਾ ਵਰਿੰਦਰ ਸਵਾਗ ਉਦੋਂ ਖੇਡਦਾ ਹੁੰਦਾ ਸੀ ਉਹ ਉਹਨਾਂ ਨੂੰ ਚਰਖਾ ਪੈ ਗਿਆ।
ਆਹੋ।
ਤੇ ਉਹਨੇ ਭਰਾਵਾ ਆਉਣਾ ਤੇ ਉਹਨੇ ਉਹ ਤੋਂ ਉਹ ਤੇਜ਼ ਬੜਾ ਖੇਡਦਾ ਸੀ ਉਹ ਉਹ ਵੇਂਦਾ
ਤੈਨੂੰ ਸਵਾਗ ਸਵਾ ਸਵਾਗ
ਹਾਂ ਸਵਾਗ ਉਹ ਵੀ ਮੇਰਾ ਫੇਵਰੇਟ ਆ।
ਵੂੰਦਾ ਨਹੀਂ ਹੁੰਦਾ। ਵੀ ਮੈਂ ਉਹ ਭਲਾ ਆਊਟ ਹੋ ਜੇ ਉਹਨੇ ਕਿਸੇ ਦੇ ਆਖਿਆ ਆਪਦੀ ਮਰਜ਼ੀ ਨਾਲ ਖੇਡਦਾ ਹੁੰਦਾ ਸੀ।
ਫੇਵਰਟ
ਉਹਨੇ ਕਈ ਵਾਰੀ ਆਉਣਾ ਪਹਿਲੀ ਗੇਂਦ ਤੇ ਆਊਟ।
ਉਹ ਡੈਡੀ ਦਾ ਫੇਵਰੇਟ ਆ।
ਚੱਲ।
ਨਾ ਪਹਿਲੀ ਤੇ ਨਹੀਂ ਜੇ ਉਹਨੇ ਪਹਿਲੇ ਓਵਰ 'ਚ ਚਾਰ ਚੌਕੇ ਮਾਰਤੇ ਨਾ ਤੇ ਉਦੋਂ ਭੁੜਕਣਾ ਉਹਨਾਂ ਨੇ।
ਡੈਡੀ ਦੀ ਤੇ ਮੇਰੀ ਪਸੰਦ ਸੇਮ ਆ ਡੈਡੀ ਨੂੰ ਯੁਵਰਾਜ ਸਿੰਘ ਤੇ ਸ- ਅਹ ਸਹਿਵਾਗ ਪਸੰਦ ਆ, ਮੈਨੂੰ ਵੀ ਉਹੀ ਪਸੰਦ ਆ।
ਹਾਂ ਹਾਂ ਸਵਾਗ ਚੱਲ ਪਿਆ ਚੱਲ ਪਿਆ। ਜਦੋਂ ਅਗਲੀ ਗੇਂਦ ਆਉਣੀ ਚੱਲ ਸਵਾਗ ਆਊਟ ਪਹਿਲੀ ਗੇਂਦ ਤੇ। ਮਾਮੀ ਨੇ ਕੀ ਮਾਮੀ ਨੇ ਦੇ ਗਾਲ ਤੇ ਗਾਲ।
ਔਰ ਰੋਜੋ ਇੱਥੇ ਐਂ ਰੱਖ ਪਾ
ਰਾਮ ਜਿਆਦਾ ਹਲਕਾ ਹੋਇਆ ਸੀ।
ਜਿਵੇਂ ਜਿਵੇਂ ਵਿਚਾਰਾ ਉਹ ਕਿਹੜਾ ਜਾਣ ਕੇ ਆਊਟ ਹੁੰਦੇ ਵਿਚਾਰੇ।
ਗੂੰ ਖਾ ਲਾ ਉਹਨੇ ਕਹਿਣਾ ਉਹਨੇ ਕਹਿਣਾ ਕਹਿਣਾ ਗੂੰ ਖਾ ਲਾ ਹੁਣ ਜਾ ਕੇ ਉੱਥੇ। ਹੌਲੀ ਨਹੀਂ ਖੇਡਦਾ। ਮੈਂ ਕਹਿਣਾ ਵੀ ਤੂੰ
ਕੁਝ ਨੂੰ ਵੀ ਫਿਰ ਅੱਗੇ ਕਰਨਗੇ।
ਧੋਨੀ ਵਾਲਾ ਖੇਡਦਾ ਉਦੋਂ ਹੀ ਆ ਉਹਨੂੰ ਤਾਂ ਪਤਾ ਲੱਗਦਾ।
ਮੈਂ ਵੀ ਫਾਸਟ ਹੀ ਪਾਵਰ ਹੀਟਰ ਬਣਨਾ।
ਨਾਲੇ ਉਹ ਆਪਦੀ ਮਰਜ਼ੀ ਨਾਲ ਖੇਡਦਾ ਸੀ। ਉਹ ਆਂਦਾ ਮੈਂ ਕਿਸੇ ਦੀ ਮਰਜ਼ੀ ਨਾਲ ਨਹੀਂ ਖੇਡਦਾ।
ਉਹ ਜੱਗੇ ਵਰਗਾ ਸੀ ਢੀਠ ਜਿਹਾ।
ਉਹਨੂੰ ਤਾਂ ਕੱਢਤਾ ਉਹਨੇ ਧੋਨੀ ਨੇ ਆਖੇ ਨਹੀਂ ਲੱਗਦਾ ਕਿਸੇ ਦੇ।
ਮੈਂ ਰਾਮ ਦੀ ਦਿੱਤਾ ਵਾ ਕਿ ਤੇਰੀ ਹੈ ਕਿ ਉਹ?
ਚੱਲ।
ਨਹੀਂ ਉਹ ਚਰਨਜੀਤ ਦੇ ਵਿੱਚ ਹੀ ਬਣਨਾ ਮੇਰੇ ਵਿੱਚ ਨਹੀਂ ਬਣਨਾ।
ਚਲੋ ਵੀ ਫੌਜੀ ਰੈਡੀ ਫॉर ਲੜਾਈ ਬਾਰਡਰ ਤੇ।
ਬੂਟ ਪਾਉਣੇ।
ਬਾਲ ਵੀ ਪਾ।
ਟਾ ਟਣਾ
ਹਾਂ?
ਉਹ ਦੂਜਾ ਵੀ ਕਰਨਾ ਬੂਟ ਨਹੀਂ ਪਾਉਣੇ।
ਨਾਲ ਹੀ ਤੂੰ ਇੱਕ ਭਰਦੀ ਹੈ ਕੁੜੇ
ਟੀ ਟੀ ਟੀ। ਹਾਂ
ਆ ਕਰੀ ਨਾ।
ਨਾਲ ਹੀ ਖੜਾ ਕੇ ਭਰਦੀ ਇੱਕ ਮਖਾਨੀ ਬਦਲ
ਸਿੱਧਾ ਖੜ।
ਜਦ ਕੱਲ ਨੂੰ ਜਾਣ ਲੱਗਾ ਪੂਰੀ ਵਰਦੀ ਪਾਈ ਉਦੋਂ ਫੜਾਇਆ ਜੇ ਵੀਡੀਓ
ਸਿੱਧਾ ਖੜ। ਸਿੱਧਾ ਖੜੀ।
ਹਾਂ ਉਦੋਂ ਬਣਾਵਾਂਗੇ। ਵਾਈਟ ਕਲਰ ਦੀ ਇਹਦੀ ਸਾਰੀ ਉਹ ਯੂਨੀਫਾਰਮ ਜੀ ਵੀ
ਓਏ ਉਹ
ਲੀੜੇ ਦਾ ਭਾਰ ਦੇ
ਵਾਈਟ ਕਲਰ ਦੀ।
ਇਹ ਥੱਲੇ ਫਰਸ਼ ਬਣੀ ਜਾਣਾ ਰੋਜ਼।
ਨਹੀਂ।
ਰੁਕ ਜਾ ਹੁਣ ਮਾਰੋ।
ਹਰ ਸਿਆਣ ਕੰਮ ਨਹੀਂ ਵਾਜੀ ਨਹੀਂ।
ਨਾ।
ਲੈ, ਜੇ ਹੁਣ ਹੁਣ ਵੀ ਵੱਜ ਗਈ ਤੇ ਫਿਰ ਕੁਝ ਤੇ ਫਿਫਰੇ ਵੀ ਕਾਮਯਾਬ ਆ।
ਖਾਈ ਵਾਲਾ ਖੁਸ਼ ਕਿਵੇਂ ਕਰੜਾ ਜਿਹਾ ਕਿ ਪੋਲਾ ਜਿਹਾ?
ਬੋਲਾ ਹੈ
ਇਹ ਹੁੰਦਾ ਪੋਲਾ ਹੀ ਹੈ। ਕਰੜਾ ਹੀ ਇਹਦਾ ਪੋਲਾ ਵੀ ਨਹੀਂ। ਕਰੜਾ ਤਾਂ ਬਾਣੀਆਂ ਨਾ ਹੋਣੀਆਂ।
ਮੈਂ ਤਾਂ ਨਹੀਂ ਉਹ ਸਪੰਜ ਜੀ ਕੋਈ ਹੈਗੀ ਨਾ।
ਇੱਥੇ ਇਹ ਨਿੱਕੀਆਂ ਹੀ ਲੱਗਦੀਆਂ ਕੜਾ ਮੈਨੂੰ ਇਹ ਵੀ।
ਲੱਗਦੀਆਂ ਤਾਂ ਹੈ।
ਹਾਂ? ਸਾਈ ਛੋਟਾ ਦਿਨ ਦੇ ਦੇਣ ਫੇਰ।
ਨਹੀਂ ਉਹ ਸਹੀ ਹੈ। ਪਰ ਉਹ
ਨਹੀਂ ਦੂਰ ਕੇ ਕਿੰਨਾ ਕੁ ਉੱਚਾ ਚ।
ਫਿਰ ਭੱਜਿਆ ਨੀ ਨਾ ਜਾਣਾ।
ਹੂੰ ਇਹ ਅੱਜ ਸ਼ੇਪ ਚ ਹੋਣੀਆਂ।
ਇੱਥੇ ਆ ਹੈਗਾ।
ਆਹ ਚੀਜ਼ ਤੇਰੇ ਗੋਡੇ ਤੇ ਵੇਖੀ ਆੜੀ ਆਹ ਗੋਡੇ ਤੇ ਚਾਹੀਦੀ ਹੁੰਦੀ। ਆਹ ਗੋਡੇ ਦੇ ਉੱਤੇ ਬਿਲਕੁਲ।
ਗੋਡੇ ਤੇ ਹੀ ਹੈ।
ਹੂੰ।
ਆਹ ਥੋੜੀ ਜਿਹੀ ਨਾ ਮੁੜੀ ਜਿਹੀ ਹੁੰਦੀ। ਉਹ ਵੈਸੇ ਹੋ ਜੂ ਪੈ
ਖੁਸ਼ ਤੇਰਾ ਸਾਹ ਜਿਹਾ ਨਹੀਂ ਗੁੰਮ ਹੁੰਦਾ।
ਖੁਸ਼ ਆ ਕੀ ਪਾਇਆ ਵੇ ਇੱਥੇ ਇਹਦੇ ਵਿੱਚ ਕੀ ਹੈ ਬਟੂਆ?
ਬੜੂ ਵਾਲੇ ਮੰਜੀ ਹੈ।
ਇਹ ਗੁੱਦ ਜੀ ਆ।
ਇੰਨਾ ਸਮਾਨ ਪਾ ਕੇ ਖਿਡਾਰੀ ਖੇਡਦੇ ਵੇਲੇ।
ਨਾ ਹਜੇ ਤਾਂ ਹੋਰ ਵੀ ਹੁੰਦੇ ਉਹਨਾਂ ਦੇ ਹੁੰਦੇ ਆ ਸਟੀਫਨ ਸਟੈਪਸ ਉਹਨਾਂ ਦੀ।
ਤਪਦੀ ਗਰਮੀ ਚ।
ਇੱਕ ਇੱਥੇ ਪੈਣੇ ਆ ਚਾਚਾ ਇੱਥੇ ਪੈਣੇ ਆ।
ਇੱਥੇ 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 ਪੈਣੇ ਇੱਥੇ।
ਆ ਬਾਹਾਂ ਦੇ ਇੱਥੇ।
ਹਾਂ ਬਾਹਾਂ ਤੇ ਪਾਏ ਹੁੰਦੇ।
ਉਹ ਉਹਨਾਂ ਦੇ ਇੱਥੇ ਵੀ ਪਏ ਹੁੰਦੇ ਸ਼ੋਲਡਰਸ ਸ਼ੋਲਡਰ ਆਰਮ
ਤੇ ਫੇਰ ਆ ਗਲਵਜ਼ ਪੈਣੇ ਆ ਜੀ।
ਗਲਵਜ਼ ਪੈਣੇ ਆ।
ਦੱਸ।
ਤੇ ਉਹ ਤੋਂ ਬਾਅਦ ਸ਼ੂਜ਼
ਤੇ ਇੰਨੀ ਤਪਦੀ ਗਰਮੀ 'ਚ ਖੇਡਦੇ ਤੇ ਵਿਚਾਰੇ ਧੰਨ ਹੀ ਆ।
ਗਰਮੀ 'ਚ ਬਹੁਤ ਔਖਾ ਇਹਨਾਂ ਸਮਾਨ ਪਾਉਣਾ।
ਹੂੰ। ਇਹ
ਆਖ ਹੀ ਦੇ
ਯਾਰ ਤੁਸੀਂ ਨਹੀਂ ਆ ਪਾਉਂਦੇ ਜੇ ਕੁਛ।
ਤਾਂ ਜਿਹੜੀ ਲਾਈਨ 'ਚ ਬੰਦਾ ਪੈਂਦਾ ਉਹਨੂੰ ਹੀ ਪਤਾ ਹੈ।
ਸਾਰੇ ਪਾਉਂਦੇ ਸਾਰੇ ਪਾਉਂਦੇ ਤੇ ਹੈਂ?
ਹੈਂ? ਮੈਂ ਨਹੀਂ ਪਾਉਂਦਾ ਗੋਲੀ ਪਾਉਂਦਾ ਮੈਂ ਇਕੱਲਾ। ਸੌਰਵ ਨੂੰ ਮੈਂ ਨਹੀਂ ਦੁਨੀਆ ਦੇ ਵੇਖਣੀ।
ਨਹੀਂ ਉਹ ਥੱਲੇ ਪਾਉਂਦੇ ਸੀ ਫਿਰ।
ਚੱਲ ਮਹੀਨੇ ਕ ਵਾਸਤੇ ਤਾਂ ਸਵਾਗ ਬਣੂਗਾ ਹੀ ਖੁਸ਼।
ਚੱਲ ਓਏ।
ਹੁਣ ਕਿੱਟ ਦਾ ਮੁੱਲ ਮੋੜਦੀ।
ਨਹੀਂ ਉੱਥੇ ਜਿਹੜੇ ਮੁੰਡੇ ਆਉਂਦੇ ਉਹਨਾਂ ਦੇ ਪਾਇਆ ਕਰ।
ਹੂੰ।
ਪਾਇਆ ਹੁੰਦਾ ਉੱਥੇ ਪ੍ਰੈਕਟਿਸ ਤੇ ਪਵਾਉਂਦਾ ਉਹ ਸਾਰਿਆਂ ਨੂੰ।
ਇਹ ਪਤਲਾ ਕਰ ਦੇਣਾ ਹਾਂ ਯਾਰ ਮੈਂ ਤਾਂ ਗਰਮੀ ਲੱਗਣ ਹਾਂ ਬੋਲ।
ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਤੂੰ ਕੀ ਕਹਿਣਾ ਸੀਗਾ ਕਿ ਮੈਂ ਚਲ ਗਿਆ ਅਕੈਡਮੀ ਤੇ?
ਆਹੋ ਇਹਨੂੰ ਘਲਾਓ ਇਹਨੂੰ ਸਾਲ ਲਈ ਇੱਕ ਦਫਾ ਕਰੋ ਤੁਹਾਨੂੰ ਸਾਹ ਹੋਵੇ ਮਹੀਨਾ। ਬਹੁਤ ਜਾਨ ਖਾਂਦਾ।
ਯਾਰ ਤੂੰ ਮੇਰਾ ਯਾਰ ਹੋ ਗਿਆ ਮੇਰੀ ਬਦਨਾਮੀ ਕਰਦਾ।
ਕਰਨੀ ਨੀ ਅਗਲਾ ਦਿਮਾਗ ਖਾ ਇਹਨਾਂ ਨੂੰ।
ਸ਼ਰਮ ਨਹੀਂ ਆਉਂਦੀ ਤੈਨੂੰ?
ਸੱਚੀ ਖਾਂਦਾ ਨਾ ਦਿਮਾਗ ਨਾ।
ਬਹੁਤ ਜ਼ਿਆਦਾ ਪੁੱਛੋ ਨਾ ਤੁਸੀਂ।
ਘਰੇ ਇਹਨੇ ਮੇਰਾ ਹੀ ਖਾਣਾ।
ਮੈਂ ਪਵਨ ਕੋਲੋਂ ਦਵਾਈ ਲਿਆਉਣਾ ਰਿਹਾ ਮੁੜ ਕੇ।
ਹਾਂ। ਜੇ ਹੋਰ ਮਹੀਨਾ ਰਹਿ ਜਾਂਦਾ ਤੇ ਇਹਨੇ ਤੈਨੂੰ ਵੀ ਮੈਂਟਲ ਕਰ ਦੇਣਾ।
ਸੱਚੀ। ਲਾ ਤੇ ਹੋਰ।
ਕੋਈ ਨਹੀਂ ਆਉਣਾ ਤੇਰੀ।
ਹੋਰ ਸੁਣਾਓ ਠੀਕ ਜੋ?
ਹੂੰ ਵਧੀਆ ਵਧੀਆ।
ਵਧੀਆ ਤੁਸੀਂ ਸੁਣਾਓ ਘਰੇ ਮੰਮੀ ਹੋਣੀ ਵਧੀਆ?
ਪੁੱਤਰਾ ਰਹਿਣਾ ਤਾਂ ਤੂੰ ਮੇਰੇ ਨਾਲ ਹੀ ਆਇਆ ਬਾਬਾ ਰਹਿਣਾ ਤੂੰ ਮੇਰੇ ਨਾਲ ਹੀ ਏ।
ਹੈਂ?
ਉਦੋਂ ਨਹੀਂ ਇਹਨਾਂ ਨੇ ਹੋਣਾ।
ਜਾ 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 ਤੂੰ ਨਜ਼ਾਰੇ ਲੈ।
ਹੁਣ ਆਂਦਾ ਮੈਂ ਮੈਂ ਮਿਲਣਾ ਉਹਨੂੰ ਤੇ ਮੈਂ ਕਿਹਾ ਉਹ ਤੇਰੇ ਨਾਲ ਦੀ ਉਹਦੇ ਮਿਲ- ਮਿਲੇ ਬਿਨਾਂ ਤੇਰਾ ਨੀ ਗੁਜ਼ਾਰਾ।
ਨਹੀਂ ਹਮਾਰਾ ਫਰੈਂਡ ਹੈ ਇਹ ਤੇ।
ਨਾ।
ਕਿਵੇਂ ਫਿਰ ਦੂਜਾ ਪੱਕਾ ਹੀ ਉੱਥੇ ਅਕੈਡਮੀ?
ਕਾਲੂਆ ਬਾਹਲਾ ਕਾਲਾ ਹੋ
ਨਹੀਂ ਨਹੀਂ
ਨਹੀਂ ਇਹ ਤੇ ਇੱਥੇ ਹੀ ਘਰੇ ਹੀ, ਘਰੋਂ
ਗਿਆ ਯਾਰ ਤੂੰ।
ਸਕੂਲੋਂ ਆ ਕੇ ਤੇ ਫਿਰ ਡੇਲੀ ਕੇ 2 ਘੰਟੇ ਲਾ ਆਉਂਦਾ।
ਜਾਂਦਾ।
ਅੱਛਾ ਦੋ ਘੰਟੇ।
ਉਹ ਤੇ ਬੰਗਾਲੀ ਵਾਲੇ ਪੁਲ ਤੇ ਹੀ ਆ।
ਮੈਂ ਕਿਹਾ ਪੱਕਾ ਹੀ ਧੱਕਾ ਹੀ
ਕਿੰਨਾ ਕਾਲਾ ਹੋ ਗਿਆ ਉਹ। ਕਾਲੂਆ ਤੂੰ ਮੇਰੇ ਵਰਗਾ ਕਾਲੂ ਰਿਹਾ।
ਤੂੰ ਤਾਂ ਬਹੁਤ ਚੰਨ ਨੂੰ ਫਿੱਕ ਪਾਉਂਦਾ
ਬੜਾ ਚਿੱਟਾ ਹੋ ਗਿਆ ਹੁਣ ਪਰ ਇੱਧਰ ਚੈੱਕ ਕਰ।
ਲੈ ਜਾ।
ਆਪਦੇ ਵਾਲੇ ਪਾਸੇ ਬ੍ਰਾਈਟਨੈਸ ਨਾ ਨਾ ਵਧਾ ਲਈ।
ਆਹੋ ਉਹੀ ਕਰਨ ਦਿਆ। ਚਲਾ
ਅੱਖਾਂ ਵੀ ਲਾਲ ਕੀਤੀਆਂ ਈ, ਦਾਰੂ ਦੂਰੂ ਨਹੀਂ ਪਾਉਂਦਾ।
ਕੋਈ ਦਾ ਉਹ ਦਾਰੂ ਦੂਜਾ ਘਰ ਗਿਆ ਨੂੰ ਕੀ ਕਹਿੰਦੇ ਆ?
ਸੇ ਵਿਖਾ ਇਹਨਾਂ ਨੂੰ। ਰਿਐਕਸ਼ਨ
ਮਿਹਨਤ ਫੁੱਲ ਰੱਖਣੀ ਹੁਣ ਚੰਗਾ।
ਰਿਐਕਸ਼ਨ ਮੈਂ ਤਾਂ ਬੜੀ ਲਾਈ ਦੀ ਹੁਣ।
ਰਿਐਕਸ਼ਨ ਕਰਕੇ ਦਾਰੂ।
ਕੁਛ ਬਣ ਕੇ ਵਿਖਾਉਣਾ ਹੁਣ।
ਨਹੀਂ ਨਹੀਂ ਸਹੀ ਗੱਲ।
ਤੂੰ ਫੌਜੀ ਬਣ ਜੀ ਮੈਂ ਕ੍ਰਿਕਟਰ ਦੋਵੇਂ ਇੰਡੀਆ ਨੂੰ ਕਰਾਂਗੇ।
ਆਹ ਪੇਪਰ ਚ ਪਾਸ ਹੋਈ ਆ।
ਸਹੀ ਗੱਲ ਆ ਇਹ ਵੈਸੇ ਮੈਂ ਬਹੁਤ ਵੇਖੇ ਫੌਜੀ ਬੜਾ ਮਤਲਬ
ਹੂੰ।
ਨਹੀਂ ਨਹੀਂ ਵਧੀਆ ਜੌਬ ਬਹੁਤ ਵਧੀਆ ਹੈ।
ਨਹੀਂ ਨਹੀਂ ਵਧੀਆ ਇਹ।
ਵਧੀਆ ਫਾਈਨੈਂਸ਼ਲੀ ਵੀ ਸੁੱਖ ਮਾਂ ਪਿਓ ਨੂੰ ਬੜਾ ਹੋ ਜਾਂਦਾ ਜਿਵੇਂ
ਨੱਕ ਕਿਆ ਹੋਣਾ
ਹੂੰ ਹੂੰ।
ਮੈਡੀਸਿਨ ਵਗੈਰਾ ਦਾ ਨਾ
ਪਾਰਟੀ
ਸਹੀ ਗੱਲ ਆ।
ਹਰੇਕ ਚੀਜ਼ ਦੀ ਸਹੂਲਤ ਹੁੰਦੀ ਹੈ ਖਾਣ ਪੀਣ ਦੀ
ਲੈਣੀ ਹੋ ਮੈਂ?
ਹੂੰ ਹੂੰ।
ਤੇ ਫਿਰ ਮਹੀਨਾ ਤਾਂ ਆਇਆ ਹੀ ਹੁੰਦਾ ਨਾ।
ਸਹੂਲਤ ਤਾਂ ਬੜੀ ਆ।
ਹਾਂ।
ਨਾਲੇ ਪਾਠੀਆਂ ਦੇ ਨਜ਼ਾਰੇ ਹੁੰਦੇ ਵਿੱਚ ਉਹਦੇ ਫੌਜ ਦੇ।
ਕੰਟੀਨੋ ਜੈਮ ਲਿਆ ਕੇ ਦੇ ਮੈਨੂੰ।
ਹਾਂ।
ਹਾਂ।
ਓ
ਪਾਠ ਕਰਕੇ ਉਹਦਾ ਟੌਰ ਨਾਲ ਸੋ।
ਟੌਰ ਨਾਲ
ਉਹ ਸਭ ਤੋਂ ਵਧੀਆ ਜੀ।
ਆਪਣੇ ਹੈਗਾ ਗੁਆਂਢੀ ਆ ਦੂਜਾ ਉਹ ਕਰਨ ਫੌਜੀ ਕੇ ਦੀਪੂ ਵਾਲਿਆਂ ਦੇ।
ਹੂੰ।
ਹੂੰ ਹੂੰ।
ਉਹਨਾਂ ਦੇ ਐਂ ਹੀ ਚੱਲਦਾ।
ਹੂੰ।
ਆ ਮੇਰਾ ਇੱਕ ਮਾਮਾ ਸੀ ਤੇ ਉਹਨੇ ਸਾਰੀ ਉਮਰ ਪਾਠ ਹੀ ਕੀਤਾ ਸੀ ਉੱਥੇ।
ਲੈ ਗੋਪਾ ਆ ਗਈ।
ਸਤਿ ਸ਼੍ਰੀ ਅਕਾਲ ਭੂਆ ਜੀ।
ਬੱਲੇ ਗੋਪੇ।
ਸਤਿ ਸ਼੍ਰੀ ਅਕਾਲ।
ਓਏ ਆ ਵੇਖ ਵੇਖ ਚੋਰ ਜਿਹਾ ਪਿੱਛੇ ਲੁਕਿਆ ਬੈਠਾ ਈ।
ਓ ਕਿੱਥੇ ਚੱਲੇ ਆ ਇਹ?
ਹੈ?
ਆ ਫਿਰੋਜ਼ਪੁਰੋਂ ਚੋਰੀ ਕਰਕੇ
ਕਿੱਥੇ ਚੱਲਿਆ?
ਮੈਂ ਫਿਰੋਜ਼ਪੁਰੋਂ ਚੋਰੀ ਕਰਕੇ ਲਿਆ ਸਮਾਨ।
ਲਿਆਇਆ ਈ।
ਹੂੰ।
ਇੱਧਰ ਵੇਖੀ kit ਏਡੀ ਪਾਈ ਤੂੰ ਪਰਲੇ ਬੰਨੇ ਬਹਿ ਜਾ।
ਹੱਥ ਮਿਲਾਉਣ ਲੱਗੇ।
ਏਡੀ ਮੋਟੀ kit ਤੇ ਆਪ ਵੇਖ ਲਾ ਥੱਲੇ ਵੜੀ ਜਾਂਦੀ ਅਗਲੀ।
ਉਹ ਭਰਾਵਾ ਮੈਂ ਉਹਦੀ ਲਾਈ ਨਹੀਂ ਹੁਣੇ ਪਾ ਕੇ ਉਧਰੋਂ ਲਾਈ ਹੈ।
ਮੈਂ ਵੀ ਆਪਦੇ ਹੱਥ ਚੈੱਕ ਕਰ ਲਓ ਤੁਹਾਡੇ ਨਾਲ ਹੱਥ ਮਿਲਾਇਆ ਕਿਤੇ ਤੁਹਾਡੇ ਕੜੇ ਤਾਂ ਨਹੀਂ ਲਾ ਲਏ ਨੇ।
ਕੀ ਯਾਰ ਤੂੰ ਗੁੰਡਾ ਬਣਿਆ? ਹੈ ਤਾਂ ਚੋਰ ਹੀ ਹੈ।
ਚੱਲ ਗਏ
ਉਹ ਕੁੱਲੀ ਵੀ ਆ ਗਈ।
ਹੋਰ ਚੱਲ।
ਭੱਜ ਗਿਆ ਈ।
ਮੈਂ ਸੰਗ ਦਾ ਵਲੋਗ ਤੋਂ। ਚਲੋ okay bye guys
Okay bye
ਚਲੋ ਠੀਕ ਆ।
tata
bro.
Okay bye.
bye bye.
ਤੇ ਇੱਥੇ ਮੱਲਾਂ ਵਾਲੇ ਅਸੀਂ ਰੁਕੇ ਸੀਗੇ, ਇਹਨਾਂ ਨੇ ਬਲੱਡ ਟੈਸਟ ਕਰਵਾਉਣੇ ਸੀ, ਉਸ ਲਈ ਸੈਂਪਲ ਦੇ ਰਹੇ ਸੀ। ਸੋ ਉਸ ਤੋਂ ਬਾਅਦ ਅਸੀਂ ਘਰ ਵਾਪਸ ਆ ਗਏ ਸੀ।